ਤੇ ਉੱਥੇ ਹੀ ਲੁਧਿਆਣਾ ਲੋਕ ਸਭਾ ਸੀਟ ਤੇ ਰਾਜਾ ਵੜਿੰਗ ਦਾ ਨਾਮ ਐਲਾਨਿਆ ਗਿਆ ਹੈ। ਰਵਨੀਤ ਬਿੱਟੂ ਦੇ ਵਿਰੁੱਧ ਦੇ ਵਿੱਚ ਰਾਜਾ ਵੜਿੰਗ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਦੱਸ ਦਈਏ ਕਿ ਰਾਜਾ ਵੜਿੰਗ ਨੇ ਕਿਹਾ ਹੈ ਕਿ ਮੈਂ ਰਵਨੀਤ ਬਿੱਟੂ ਨੂੰ ਆਲ ਦਾ ਬੈਸਟ ਕਹਿੰਦਾ ਹਾਂ, ਜੋ ਮੈਨੂੰ ਰਾਹੁਲ ਗਾਂਧੀ ਹੁਕਮ ਕਰਨਗੇ ਮੈਂ ਉੱਥੋਂ ਹੀ ਚੋਣ ਲੜਾਂਗਾ।
ਧੰਨਵਾਦ ਕਰਦਾ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਔਰ ਮੇਰੇ ਤੇ ਇਹ ਆਪਦਾ ਜਤਾਇਆ, ਹੱਕ ਜਤਾਇਆ ਕਿ ਮੈਂ ਲੁਧਿਆਣਿਓਂ ਜਾ ਕੇ ਚੋਣ ਲੜਾਂ। ਔਰ ਸਾਡੇ ਬਹੁਤ ਸਾਰੇ ਇਹ ਚਾਰ ਉਮੀਦਵਾਰ ਅੱਜ ਅਸੀਂ ਐਲਾਨ ਕੀਤੇ ਹੈ। ਸੋ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇਗਾ। ਤੁਸੀਂ ਦੇਖਿਓ, ਆਉਣ ਵਾਲੇ ਜਿਹੜੇ ਨਤੀਜੇ ਹੈ ਉਹ ਕਾਂਗਰਸ ਪੱਖੀ ਤੇ ਪੰਜਾਬ ਪੱਖੀ ਹੋਣ।
ਰਵਨੀਤ ਬਿੱਟੂ ਕਹਿੰਦਾ ਕਿ ਛੁੱਟੀਆਂ ਮਨਾਉਣ ਵਾਸਤੇ ਆਉਣਗੇ, ਛੁੱਟੀਆਂ।
ਸਮਾਂ ਦੱਸੂਗਾ ਕਿ ਛੁੱਟੀਆਂ ਮਨਾਉਣ ਆਉਣਾ ਹੈ ਕਿ ਗਰਮੀ ਪੈਦਾ ਕਰਨ ਵਾਸਤੇ ਆਉਣਾ ਹੈ। ਸੋ ਇਹ ਆਉਣ ਵਾਲਾ ਸਮਾਂ ਦੱਸੂਗਾ। All the best to Ravneet Bittu, ਤਕੜਾ ਹੋ।
ਕੀ ਕਾਰਨ ਕੀ ਸੀ ਕਿ ਹੋਰ ਉਮੀਦਵਾਰ ਉੱਥੋਂ ਨਹੀਂ ਮਿਲਿਆ ਕਾਂਗਰਸ ਪਾਰਟੀ ਨੂੰ, ਰਾਜੇ ਵੜਿੰਗ ਨੂੰ ਖੁਦ ਮੈਦਾਨ 'ਚ ਉਤਰਨਾ ਪੈ ਗਿਆ?
ਕਾਰਨ ਕਾਰਨ ਇਸ ਤਰ੍ਹਾਂ ਨਹੀਂ ਹੈ, ਸਾਡੇ ਹਰ ਹਲਕੇ 'ਚ ਬਹੁਤ ਚੰਗੇ ਚੰਗੇ ਉਮੀਦਵਾਰ ਉੱਥੇ ਬੈਠੇ ਹੈ, ਲੇਕਿਨ ਬਿੱਟੂ ਜੀ ਦਾ ਇਹ ਸੁਨੇਹਾ ਕਿ ਕੈਂਡੀਡੇਟ ਨਹੀਂ ਲੱਭਦਾ, ਸੋ ਮੈਨੂੰ ਲੱਗਦਾ ਇਹ ਸੁਨੇਹਾ ਕਿਤੇ ਨਾ ਕਿਤੇ, ਇਹ ਜਿਹੜੀ ਲੜਾਈ ਹੈ ਨਾ, ਇਹ ਇਹ ਲੜਾਈ ਵਫਾਦਾਰੀ ਤੇ ਗਦਾਰੀ ਦੀ ਲੜਾਈ ਹੈ। ਬਸ ਫੈਸਲਾ ਲੋਕਾਂ ਨੇ ਕਰਨਾ ਹੈ।
ਪਹਿਲਾਂ ਬਠਿੰਡਾ ਤੋਂ ਚਰਚਾ ਸੀ, ਬਠਿੰਡਾ ਛੱਡਤਾ ਕਹਿੰਦੇ ਰਾਜੇ ਨੇ, ਪਚੱਤਰ ਪੱਚੀ ਵਾਲੀ ਸੈਟਿੰਗ ਵਿਰੋਧੀ ਕਹਿੰਦੇ।
ਚਲੋ ਪਚੱਤਰ ਪੱਚੀ ਜਾਂ ਛੱਤੀ ਪੱਚੀ ਜਾਂ ਪੰਜਾਹ ਪੱਚੀ, ਮੈਨੂੰ ਇਸ ਬਾਰੇ ਨਹੀਂ ਪਤਾ। ਰਾਜਾ ਵੜਿੰਗ ਜਿੱਥੇ ਜਿੱਥੇ ਮੇਰੇ ਲੀਡਰ ਰਾਹੁਲ ਗਾਂਧੀ ਨੇ ਹਮੇਸ਼ਾ ਮੈਨੂੰ ਕਿਹਾ ਲੜਨ ਵਾਸਤੇ, ਰਾਜਾ ਵੜਿੰਗ ਰਾਹੁਲ ਗਾਂਧੀ ਦਾ ਵਾਰੀਅਰ ਬਣ ਕੇ ਅੱਗੇ ਹੋ ਕੇ ਜਰਨੈਲ ਬਣ ਕੇ ਲੜਿਆ ਹੈ। ਉਹ ਚਾਹੇ ਦੋ ਹਜ਼ਾਰ ਬਾਰਾਂ ਦਾ ਚੁਣਾਵ ਮਨਪ੍ਰੀਤ ਬਾਦਲ ਦਾ ਚੁਣਾਵ ਸੀਗਾ ਤੇ ਚਾਹੇ ਫਿਰ ਹਰਸਿਮਰਤ ਕੌਰ ਬਾਦਲ ਨਾਲ ਦੋ ਹਜ਼ਾਰ ਉੱਨੀ ਦਾ ਚੁਣਾਵ ਸੀਗਾ, ਤੇ ਇਸ ਵਾਰੀ ਵੀ ਸਾਰਾ ਮਾਲਵਾ ਫਤਿਹ ਹੋ ਗਿਆ ਤੇ ਉੱਥੇ ਜਾ ਕੇ ਜਿੱਤ ਹਾਸਲ ਹੋਈ ਗਿੱਦੜਬਾਹਾ। ਸੋ ਮੈਂ ਸਮਝਦਾ ਕਿ ਰਾਹੁਲ ਗਾਂਧੀ ਜੀ ਨੇ, ਕਾਂਗਰਸ ਪਾਰਟੀ ਦੇ ਪ੍ਰਧਾਨ ਖਰਗੇ ਸਾਹਿਬ ਨੇ ਮਹਿਸੂਸ ਕੀਤਾ ਹੈ ਕਿ ਹੁਣ ਫੇਰ ਮੈਂ ਬਹਾਦਰੀ ਦੀ ਤਰ੍ਹਾਂ ਇੱਕ ਚੰਗਾ ਸਬੂਤ ਦਿੰਦੇ ਹੋਏ, ਕਿਉਂਕਿ ਇੱਕ ਚੰਗਾ ਸੁਨੇਹਾ ਦੇਸ਼ ਵਿੱਚ ਜਾਣਾ ਚਾਹੀਦਾ ਹੈ ਕਿ ਕਿਸ ਪ੍ਰਕਾਰ ਲੋਕ ਵਫਾਦਾਰੀਆਂ ਬਦਲਣ ਲੱਗ ਪਏ, ਕਿਸ ਪ੍ਰਕਾਰ ਲੋਕਾਂ ਦੇ ਚਿੱਤ ਬੇਈਮਾਨ ਹੋ ਗਏ, ਕਿਸ ਪ੍ਰਕਾਰ ਲੋਕ ਓਪਰਚੁਨਿਸਟ ਹੋ ਗਏ। ਇਹ ਉਹਨਾਂ ਦੇ ਖਿਲਾਫ ਮੈਂ ਖੜਾ ਹੋਇਆ ਔਰ ਮੈਨੂੰ ਲੱਗਦਾ ਕਿ ਲੁਧਿਆਣੇ ਚੋਂ ਪੂਰੇ ਪੰਜਾਬ ਦੇ ਅੰਦਰ ਇੱਕ ਸੁਨੇਹਾ ਜਾਏਗਾ ਉਹਨਾਂ ਲੋਕਾਂ ਦੇ ਅਸਰ ਕਿ ਜਿਹੜੇ ਲੋਕ ਪਿੱਠ 'ਚ ਛੁਰਾ ਮਾਰਦੇ ਐ, ਉਹਨਾਂ ਨੂੰ ਲੋਕ ਪਸੰਦ ਨਹੀਂ।